ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਭੱਟੀ ਸਹਿਣੇ ਵਾਲੀਆ Majhel TV ਤੋਂ ਆਪ ਜੀ ਨਾਲ ਇੱਕ ਬਹੁਤ ਹੀ ਨਿੰਦਨਯੋਗ ਅਤੇ ਮਾੜੀ ਘਟਨਾ ਦਾ ਜ਼ਿਕਰ ਕਰਨ ਜਾ ਰਿਹਾ, ਜੋ ਕਿ ਪੰਜਾਬ ਦੇ ਜ਼ਿਲ੍ਹੇ Hoshiarpur ਤੋਂ ਹੁਣੇ-ਹੁਣੇ ਇੱਕ ਖਬਰ ਆਈ ਹੈ ਕਿ ਪੰਜ ਸਾਲ ਦੇ ਬੱਚੇ ਦੇ ਨਾਲ ਕਿਸੇ ਪ੍ਰਵਾਸੀ ਮਜ਼ਦੂਰ ਨੇ ਪਹਿਲਾਂ ਮਾੜਾ ਕਰਮ ਕੀਤਾ ਤੇ ਉਸ ਤੋਂ ਬਾਅਦ ਉਹਦੇ ਪ੍ਰਾਈਵੇਟ ਪਾਰਟ ਦੇ ਜਿਹੜਾ ਵਿੱਚ ਉਹ ਸਰੀਆ ਧੱਕ ਦਿੱਤਾ ਗਿਆ ਤੇ ਬਾਅਦ ਦੇ ਵਿੱਚ ਉਸੇ ਦੀ ਕੈਪਰੀ ਦੇ ਨਾਲ ਉਹਦਾ ਜਿਹੜਾ ਕਤਲ ਕਰ ਦਿੱਤਾ ਗਿਆ। ਇਹ ਬੜੀ ਸ਼ਰਮ ਵਾਲੀ ਘਟਨਾ ਹੈ। ਸੋ ਹੁਣ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਉਸ ਬੱਚੇ ਦੀ ਜਿਹੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਅਤੇ ਉਸ ਪਾਪੀ ਦਾ ਇੰਨਾ ਕੁ ਬੇੜਾ ਗਰਕ ਕਰੇ ਕਿ ਉਹ ਪੂਰੀ ਦੁਨੀਆ ਦੇ ਵਿੱਚ ਚਿੱਲਾ ਚਿੱਲਾ ਕੇ ਬੋਲੇ ਕਿ ਮੇਰੇ ਕੋਲ ਮਾੜਾ ਕਰਮ ਹੋਇਆ ਹੈ, ਮੇਰੇ ਕੋਲ ਮਾੜਾ ਕਰਮ ਹੋਇਆ ਹੈ। ਸੋ ਜੋ ਕਿ ਸਾਡੇ ਇੱਕ ਕੱਥੂ ਨੰਗਲ ਦਾ ਨੌਜਵਾਨ ਹੈ, ਉਹਨੇ ਇਹ ਵੀ ਆਖਿਆ ਹੈ ਕਿ ਜਦੋਂ ਵੀ ਇਹ ਪਾਪੀ ਬੰਦਾ ਜਿਹੜਾ ਮੇਰੇ ਸਾਹਮਣੇ ਕਰ ਦੇਵੇ, ਮੈਂ ਉਹਨੂੰ ਗੁਪਤ ਇਨਾਮ ਵੀ ਦੇਵਾਂਗਾ ਤੇ ਉਸ ਪਾਪੀ ਬੰਦੇ ਦੀਆਂ ਜਿਹੜੀਆਂ ਬਾਹਾਂ ਵੱਢ ਕੇ, ਉਹਦਾ ਗੁਪਤ ਅੰਗ ਵੱਢ ਕੇ ਉਹਦੇ ਗਲ 'ਚ ਪਾ ਕੇ ਪੂਰੀ ਦੁਨੀਆ ਦੇ ਸਾਹਮਣੇ ਨਿਛਾਵਰ ਵੀ ਕਰਾਂਗਾ ਕਿ ਜਿਹੜਾ ਇਸ ਤੋਂ ਬਾਅਦ ਕੋਈ ਵੀ ਇਦਾਂ ਦੀ ਘਟਨਾ ਨੂੰ ਅੰਜਾਮ ਨਾ ਦੇ ਸਕੇ। ਸੋ ਬੜੀ ਸ਼ਰਮ ਅਤੇ ਨਿੰਦਨਯੋਗ ਘਟਨਾ ਜ਼ਿਲ੍ਹੇ Hoshiarpur ਤੋਂ ਆਈ ਹੈ। ਸੋ ਇਹੋ ਜਿਹੀਆਂ ਖਬਰਾਂ ਨਾਲ ਫਿਰ ਮਿਲਦੇ ਰਹਾਂਗੇ। ਸੋ ਸਤਿ ਸ਼੍ਰੀ ਅਕਾਲ।
ਕੱਲ Hoshiarpur ਵਿਖੇ ਇੱਕ ਪੰਜ ਸਾਲ ਦੇ ਮਾਸੂਮ ਬੱਚੇ ਨੂੰ ਅਗਵਾ ਕਰਕੇ, ਉਸ ਦਾ ਰੇਪ ਕਰਕੇ, ਉਹਨੂੰ ਬੜੀ ਦਰਿੰਦਗੀ ਨਾਲ ਮੌਤ ਦੇ ਘਾਟ ਉਤਾਰ ਕਰਕੇ ਬਾਹਰ ਸੁੱਟ ਦਿੱਤਾ ਗਿਆ। ਜਿਸ ਵੀ ਜਾਨਵਰ ਨੇ ਇਹ ਕੰਮ ਕੀਤਾ ਵਾ, ਉਹਦੇ ਲਈ ਜੇਲ੍ਹ ਬਹੁਤ ਛੋਟੀ ਜਿਹੀ ਚੀਜ਼ ਆ। ਇਹੋ ਜਿਹੇ ਜਾਨਵਰ ਦੀਆਂ ਅੱਖਾਂ ਕੱਢ ਕੇ, ਉਸ ਦਾ ਗੁਪਤ ਅੰਗ ਹੱਥ ਵੱਢ ਕੇ ਉਹਨੂੰ ਸ਼ਹਿਰ ਛੱਡ ਦੇਣਾ ਚਾਹੀਦਾ ਵਾ। ਇੱਕ ਐਗਜ਼ਾਮਪਲ ਸੈੱਟ ਕਰਨੀ ਚਾਹੀਦੀ ਆ ਕਿ ਹਰ ਆਉਂਦਾ ਜਾਂਦਾ ਇਨਸਾਨ ਉਸ ਨੂੰ ਦੇਖੇ ਜਾਂ ਉਹ ਆਪਣੀ ਜ਼ੁਬਾਨ ਨਾਲ ਆਪਣੇ ਜੋ ਉਹਨੇ ਕੋਈ ਕਰਮ ਕੀਤਾ ਉਹਦੇ ਬਾਰੇ ਦੱਸੇ, ਲੋਕ ਵੇਖਣ, ਇਹੋ ਜਿਹੇ ਗਲਤ ਕੰਮ ਤੋਂ ਡਰਨ। ਤੇ ਇਹ ਕੰਮ ਮੈਂ ਕਰੂੰਗਾ, ਉਹ ਕਿਸੇ ਵੀ ਜੇਲ੍ਹ ਦੇ ਵਿੱਚ ਹੋਵੇ Hoshiarpur ਜਾਂ ਉਸਦੇ ਘਰ ਦੇ ਲਾਗੇ ਚਾਗੇ ਦੇ ਜਿਹੜੇ ਵੀ ਕੋਈ ਮੇਰੀ ਵੀਡੀਓ ਦੇਖ ਰਿਹਾ, ਉਹਨਾਂ ਨੂੰ ਬੇਨਤੀ ਆ ਕਿ ਮੇਰੀ ਆਈਡੀ ਜਾਂ ਮੇਰੇ ਨੰਬਰ ਦੇ ਉੱਤੇ ਉਹਦੀ ਫੋਟੋ ਜਾਂ ਉਹਦਾ ਨਾਮ ਵਗੈਰਾ ਮੈਨੂੰ ਸੈਂਡ ਕਰ ਦੇਣਾ। ਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹੋ ਜਿਹੇ ਮੌਕੇ ਤੇ ਦੇਖਿਆ ਕਰੋ ਕਿ ਇਹੋ ਜਿਹੇ ਲੋਕਾਂ ਦੀ ਬਹੁਤੀ ਪ੍ਰੋਟੈਕਸ਼ਨ ਕਰਨ ਦੀ ਸਾਨੂੰ ਲੋੜ ਨਹੀਂ, ਕਿ ਬਹੁਤੇ ਚੰਗੇ ਲੋਕ ਨਹੀਂ ਇਹੋ ਜਿਹੇ ਹੁੰਦੇ। ਇਹਨਾਂ ਨੇ ਕੋਈ ਸਾਨੂੰ, ਸਾਡੇ ਸਮਾਜ ਨੂੰ ਕੋਈ ਦੇਣਾ ਨਹੀਂ ਹੈ, ਸਗੋਂ ਸਾਡੀ ਸੁਸਾਇਟੀ, ਸਮਾਜ ਖਰਾਬ ਹੀ ਕਰਨਾ ਵਾ। ਸੋ ਇਹੋ ਜਿਹਾ ਕਾਂ ਮਾਰ ਕੇ ਟੰਗਣਾ ਜ਼ਰੂਰੀ ਹੁੰਦਾ ਵਾ। ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਥੋੜੀ ਬਹੁਤੀ ਤੁਸੀਂ ਵੀ ਮਦਦ ਕਰੋ। ਕੱਲ Hoshiarpur ਵਿਖੇ ਇੱਕ ਪੰਜ ਸਾਲ ਦੇ ਮਾਸੂਮ ਬੱਚੇ ਨੂੰ ਅਗਵਾ ਕਰਕੇ, ਉਸ ਦਾ ਰੇਪ ਕਰਕੇ, ਉਹਨੂੰ ਬੜੀ ਦਰਿੰਦਗੀ ਨਾਲ ਮੌਤ ਦੇ ਘਾਟ ਉਤਾਰ ਕਰਕੇ ਬਾਹਰ ਸੁੱਟ ਦਿੱਤਾ ਗਿਆ।
ਜਿਸ ਵੀ ਜਾਨਵਰ ਨੇ ਇਹ ਕੰਮ ਕੀਤਾ ਵਾ, ਉਹਦੇ ਲਈ ਜੇਲ੍ਹ ਬਹੁਤ ਛੋਟੀ ਜਿਹੀ ਚੀਜ਼ ਆ। ਇਹੋ ਜਿਹੇ ਜਾਨਵਰ ਦੀਆਂ ਅੱਖਾਂ ਕੱਢ ਕੇ, ਉਸ ਦਾ ਗੁਪਤ ਅੰਗ ਹੱਥ ਵੱਢ ਕੇ ਉਹਨੂੰ ਸ਼ਹਿਰ ਛੱਡ ਦੇਣਾ ਚਾਹੀਦਾ ਵਾ। ਇੱਕ ਐਗਜ਼ਾਮਪਲ ਸੈੱਟ ਕਰਨੀ ਚਾਹੀਦੀ ਆ ਕਿ ਹਰ ਆਉਂਦਾ ਜਾਂਦਾ ਇਨਸਾਨ ਉਸ ਨੂੰ ਦੇਖੇ ਜਾਂ ਉਹ ਆਪਣੀ ਜ਼ੁਬਾਨ ਨਾਲ ਆਪਣੇ ਜੋ ਉਹਨੇ ਕੋਈ ਕਰਮ ਕੀਤਾ ਉਹਦੇ ਬਾਰੇ ਦੱਸੇ, ਲੋਕ ਵੇਖਣ, ਇਹੋ ਜਿਹੇ ਗਲਤ ਕੰਮ ਤੋਂ ਡਰਨ। ਤੇ ਇਹ ਕੰਮ ਮੈਂ ਕਰੂੰਗਾ, ਉਹ ਕਿਸੇ ਵੀ ਜੇਲ੍ਹ ਦੇ ਵਿੱਚ ਹੋਵੇ Hoshiarpur ਜਾਂ ਉਸਦੇ ਘਰ ਦੇ ਲਾਗੇ ਚਾਗੇ ਦੇ ਜਿਹੜੇ ਵੀ ਕੋਈ ਮੇਰੀ ਵੀਡੀਓ ਦੇਖ ਰਿਹਾ, ਉਹਨਾਂ ਨੂੰ ਬੇਨਤੀ ਆ ਕਿ ਮੇਰੀ ਆਈਡੀ ਜਾਂ ਮੇਰੇ ਨੰਬਰ ਦੇ ਉੱਤੇ ਉਹਦੀ ਫੋਟੋ ਜਾਂ ਉਹਦਾ ਨਾਮ ਵਗੈਰਾ ਸੈਂਡ ਕਰ ਦੇਣਾ। ਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹੋ ਜਿਹੇ ਮੌਕੇ ਤੇ ਦੇਖਿਆ ਕਰੋ ਕਿ ਇਹੋ ਜਿਹੇ ਲੋਕਾਂ ਦੀ ਬਹੁਤੀ ਪ੍ਰੋਟੈਕਸ਼ਨ ਕਰਨ ਦੀ ਸਾਨੂੰ ਲੋੜ ਨਹੀਂ, ਕਿ ਬਹੁਤੇ ਚੰਗੇ ਲੋਕ ਨਹੀਂ ਇਹੋ ਜਿਹੇ ਹੁੰਦੇ। ਇਹਨਾਂ ਨੇ ਕੋਈ ਸਾਨੂੰ, ਸਾਡੇ ਸਮਾਜ ਨੂੰ ਕੋਈ ਦੇਣਾ ਨਹੀਂ ਹੈ, ਸਗੋਂ ਸਾਡੀ ਸੁਸਾਇਟੀ, ਸਮਾਜ ਖਰਾਬ ਹੀ ਕਰਨਾ ਵਾ। ਸੋ ਇਹੋ ਜਿਹਾ ਕਾਂ ਮਾਰ ਕੇ ਟੰਗਣਾ ਜ਼ਰੂਰੀ ਹੁੰਦਾ ਵਾ। ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਥੋੜੀ ਬਹੁਤੀ ਤੁਸੀਂ ਵੀ ਮਦਦ ਕਰੋ।